ਮੁਸ਼ਕਲ ਕੀ ਹੈ? ਸਾਨੂੰ ਪੁਲ ਦੀ ਮੁਸ਼ਕਲ ਹੈ, ਹੋਰ ਕੀ ਹੈ? ਸਰਕਾਰ ਕੀ ਦੇ ਦੇ? ਪੁਲ ਦੇ ਦੇ ਸਰਕਾਰ ਸਾਨੂੰ। ਸੱਤ ਪਿੰਡ ਨ, ਕੀ ਗੱਲ ਇੱਧਰ ਜਨਤਾ ਨਹੀਂ ਬੱਸਾ ਦੀ ਹੈ? ਸਭ ਕੁਛ ਬੱਸਾ ਦੇ ਤੇ ਸਭ ਕੁਛ ਰਹਿ ਦੇ, ਬੱਚੇ ਰਹਿ ਦੇ, ਅਸੀਂ ਰਹਿਣੇ ਇੱਧਰ, ਸਭ ਕੁਛ ਰਹਿਣੇ ਇੱਧਰ। ਕੀ ਹੈ ਸਾਨੂੰ ਦੇ ਦੇ ਸਰਕਾਰ? ਇੱਕ ਪੁਲ ਹੀ ਮੰਗਾ ਨੇ ਨਾ ਅਸੀਂ ਤੁਹਾਡੇ ਕੋਲੋਂ, ਅਸੀਂ ਹੋਰ ਕੁਛ ਨਹੀਂ ਮੰਗਾ ਨੇ ਨਾ। ਸਾਨੂੰ ਪੁਲ ਹੀ ਪੱਕਾ ਚਾਹੀਦਾ ਹੈ। ਸਾਡੀ ਮੰਗ ਇਹੋ ਹੀ ਹੈ, ਪੁਲ ਦੀ ਹੈ। ਜਿਸलै ਵੋਟਾਂ ਲੈਣੀਆਂ ਹੋਣ, ਫਿਰ ਵੋਟਾਂ ਲੈਣ ਪਾਰ ਆ ਜਾਂਦੇ ਨੇ। ਸਾਨੂੰ ਵੋਟਾਂ ਦੇ ਫਿਰ ਸਾਡੇ ਪੈਰੀਂ ਪੈਣ ਦਾ ਫਰਕ ਨਹੀਂ ਕਰਦੇ ਸਰਕਾਰ। ਤੇ ਸਾਡਾ ਇੰਨਾ ਨਹੀਂ ਸੋਚਿਆ ਸਾਨੂੰ ਪੁਲ ਬਣਾਈ ਦੇਣ। ਹੁਣ ਇਹ ਫੱਟੇ ਨੇ, ਫੱਟੇ ਟੁੱਟਦੇ ਨੇ, ਕਿੱਦਾਂ ਲੰਘਣਾ ਪਾਰ ਅसें, ਦੱਸੋ ਤੁਸੀਂ? ਫੱਟੇ ਟੁੱਟਦੇ, ਫੱਟੇ ਰੁੜ ਗਏ ਦੇ ਉਹਦੇ, ਜਿਹੜਾ ਰਾਤੀ ਪਾਣੀ ਆਇਆ, ਫੱਟੇ ਰੁੜ ਗਏ। ਮੁੜ ਕੇ ਫੇਰ ਫੱਟੇ ਵੀ ਨਹੀਂ ਸਾਨੂੰ ਕੋਈ ਚੱਜ ਦਾ ਹੈ ਇੱਧਰ। ਅਸੀਂ ਬੁਰਹਾਨਪੁਰ ਗਏ ਸੀ ਦਵਾਈ ਲੈਣ, ਇੱਧਰ ਕੋਈ ਹਸਪਤਾਲ ਵੀ ਹੈ ਨਹੀਂ ਆ ਜਿਹੜਾ ਸਾਨੂੰ ਦਵਾਈ ਮਿਲੂਗੀ। ਸਾਨੂੰ ਕੋਈ ਪਾਰ ਜਾਣਾ ਪੈਂਦਾ ਦਵਾਈ ਲੈਣ ਵੀ। ਹੋਰ ਸਾਡੀ ਕੋਈ ਮੰਗ ਨਹੀਂ ਹੈ, ਅਸੀਂ ਸਿਰਫ ਇਹੋ ਮੰਗਣੇ, ਸਾਨੂੰ ਪੁਲ ਪੱਕਾ ਚਾਹੀਦਾ ਹੈ। ਹੋਰ ਅਸੀਂ ਕੁਛ ਨਹੀਂ ਕਹਿੰਦੇ ਸਰਕਾਰ ਨੂੰ। ਤੇ ਫਿਰ ਸਰਕਾਰ ਜਿਹੜਾ ਸਾਡੇ ਕੋਲ ਆਈਗੀ ਵੋਟਾਂ ਲੈਣ, ਤੇ ਫਿਰ ਇੱਕ ਵੋਟਾਂ ਅਸੀਂ ਚੰਗੀ ਤਰ੍ਹਾਂ ਦੇਵਾਂਗੇ। ਇਹ ਥੋੜਾ ਵੀ ਨਹੀਂ ਦੇਵਾਂਗੇ, ਦੇਵਾਂਗੇ ਚੰਗੀ ਤਰ੍ਹਾਂ। ਫਿਰ ਹਾਰ ਪਾਈਏ ਨਾ, ਤੇ ਫੇਰ ਹੀ ਘੱਲਣੇ ਨਾ ਅसें। ਰਾਤ ਦੇ ਫੱਟੇ, ਰਾਤ ਦੇ ਰੁੜਦੇ ਫੱਟੇ। ਤੇ ਦੇਖੋ ਤੁਸੀਂ ਆਪ ਖੁਦ ਦੇਖੋ, ਰਾਤ ਦੇ ਰੁੜਦੇ ਨਾ ਫੱਟੇ। ਹੁਣ ਕਿੱਥੋਂ ਜਾਕੇ ਫੱਟੇ ਲਿਆਂਦੇ ਨੇ? ਉਹ ਮਰਾੜਿਓਂ ਜਾਕੇ ਫੱਟੇ ਲਿਆਂਦੇ, ਤਾਰਾਗੜ੍ਹੋਂ, ਤੇ ਫੇਰ ਇਹ ਲੱਗੇ ਫੱਟੇ ਪਾਣ।
ਮੇਰਾ ਨਾਮ ਮਾਨ ਸਿੰਘ, ਪਿੰਡ ਮੰਮੀ ਕਰੰਗਾ ਜੀ। ਅਸੀਂ ਹੁਣ ਬੁਰਹਾਨਪੁਰ ਸਾਡੀ ਰਿਹਾਇਸ਼ ਹੈ ਜੀ। ਇਹਨਾਂ ਦੁੱਖਾਂ ਦੇ ਕਾਰਨ ਅਸੀਂ ਇੱਥੋਂ ਪਾਰ ਜਗ੍ਹਾ ਲੈ ਕੇ ਮਕਾਨ ਬਣਾਇਆ, ਕਮ ਸੇ ਕਮ ਬੱਚੇ ਪੜ੍ਹਾ ਸਕੀਏ ਜੀ। ਇੱਥੇ ਤੁਸੀਂ ਹਾਲਾਤ ਦੇਖ ਰਹੇ ਹੋ ਜੀ, ਛੋਟੀ ਬਰਸਾਤ ਹੋਣ ਕਾਰਨ ਅੱਜ ਕੀ ਹਾਲਾਤ ਨੇ। ਨਾ ਇੱਥੋਂ ਗੱਡੀ ਕੀ ਛੱਡੇ, ਇੱਥੇ ਮੋਟਰਸਾਈਕਲ ਨਹੀਂ ਜਾ ਰਿਹਾ। ਜੇ ਬਜ਼ੁਰਗ ਆ, ਉਹ ਵੈਸੇ ਇਹਨੂੰ ਪਾਰ ਨਹੀਂ ਕਰ ਸਕਦਾ ਜੀ, ਉਹ ਚੜ੍ਹਾਈ ਨਹੀਂ ਚੜ੍ਹ ਸਕਦਾ ਜੀ ਇਸ ਟਾਈਮ। ਦੱਸੋ ਇਹ ਲੋਕਾਂ ਦੀ ਜ਼ਿੰਦਗੀ ਕੀ ਹੈ ਜੀ? ਇਹ ਸਾਡੇ ਵੇ ਸਰਕਾਰਾਂ ਨਾ, ਅਸੀਂ ਇਹਨੂੰ ਸਰਕਾਰਾਂ ਨਹੀਂ ਮੰਨਦੇ ਜੀ। ਇਹੋ ਜਿਹੀਆਂ ਸਰਕਾਰਾਂ ਸਾਡੇ ਵੱਲ ਕਈ ਆਈਆਂ, ਕਈ ਗਈਆਂ ਨੇ, ਕਿਸੇ ਨੇ ਵੀ ਸਾਡੀ ਸਾਰ ਨਹੀਂ ਅੱਜ ਤੱਕ ਲਈ ਜੀ। ਇਹ ਇਲਾਕਾ ਸਾਡਾ ਉੱਥੇ ਦਾ ਉੱਥੇ ਪਿਛੜਿਆ ਜੀ ਇੰਡੀਆ ਨਾਲੋਂ ਜੀ। ਅਸੀਂ ਤੇ ਸਮਝਿਆ ਸੀ ਇਹਨਾਂ ਤੋਂ ਸਾਨੂੰ ਪਾਕਿਸਤਾਨ ਹੀ ਚੰਗਾ ਜੀ। ਜਦੋਂ ਪਾਣੀ ਆਇਆ ਤਾਂ ਅਸੀਂ ਨਾ ਇੱਧਰੋਂ ਆ ਸਕਦੇ, ਅੱਗੇ ਤਾਰ ਹੈ ਜੀ, ਆ ਪਾਣੀ ਨਾਲ ਰੁੜ ਕੇ ਤਾਰ 'ਚ ਪਾਰ ਵੀ ਜਾ ਸਕਦੇ, ਪਾਸੇ ਨੂੰ ਜਾ ਸਕਦੇ ਜੀ, ਉਹ ਵੀ ਰੁੜ ਗਿਆ ਜੀ। ਇਹ ਆਰਜੀ ਤੌਰ ਤੇ ਪੁਲ ਬੰਨ੍ਹਿਆ ਜੀ, ਇਹ ਵੀ ਨਹੀਂ ਇਹ ਚੰਗੀ ਤਰ੍ਹਾਂ ਬਣਾ ਸਕਦੇ ਜੀ। ਵੱਡਾ ਤੇ ਕਿਤੇ ਰਹਿ ਗਿਆ ਜੀ, ਇਹੀ ਥੋੜਾ ਚੰਗੀ ਹਾਲਾਤ 'ਚ ਬਣਾ ਦੇਣਾ ਤਾਂ ਜੋ ਅਸੀਂ ਆ ਜਾ ਸਕੀਏ। ਸਾਡੇ ਗੰਨੇ ਦੀਆਂ ਪਰਚੀਆਂ ਲੋਕਾਂ ਦੀਆਂ ਕਈਆਂ ਦੀਆਂ ਆਈਆਂ ਨੇ, ਜਿਹੜੇ ਉਹ ਗੰਨਾ ਵੀ ਹੁਣ ਨਹੀਂ ਪਾਰ ਕਰ ਸਕਦੇ। ਕੀ ਕਰਨੇ ਜੀ, ਉਹ ਕਿੰਨੇ ਦਿਨ ਲੱਗਣਗੇ ਪੁਲ? 15 ਦਿਨ ਦੇ ਪੁਲ ਤਿਆਰ ਹੋਊਗਾ, ਗੰਨਾ ਸਾਡਾ ਉੱਥੇ ਰਹਿ ਜਾਏਗਾ ਜੀ। ਅਸੀਂ ਆਪਣੀ ਫਸਲ ਵੀ ਨਹੀਂ ਦੇ ਸਕਦੇ ਜੀ ਅੱਗੇ। ਇਹ ਤਾਂ ਹੁੰਦਾ ਜੀ, ਦੇਖੋ ਤੁਹਾਡੇ ਸਾਹਮਣੇ ਛੋਟੀ ਬਰਸਾਤ ਨਾਲ ਹੋ ਗਿਆ ਜੀ, ਇਹ ਤੋਂ ਵੱਡੀ ਆ ਗਈ ਤਾਂ ਫਿਰ ਕੀ ਹੋਊਗਾ ਜੀ? ਅਸੀਂ ਬਹੁਤ, ਇਹ ਇਲਾਕਾ ਸਾਡਾ ਇਹਦਾ ਬਹੁਤ ਪਰੇਸ਼ਾਨ ਹੈ ਜੀ, ਬਹੁਤ ਮੰਗਾਂ ਕੀਤੀਆਂ ਨੇ, ਪਰ ਇਹ ਸਰਕਾਰ ਕੋਈ ਵੀ ਨਹੀਂ ਸੁਣਦੀ ਜੀ।
ਮੈਂ ਨਸੀਬ ਸਿੰਘ, ਐਕਸਮੈਨ ਸੀਆਰਪੀਐਫ ਇੰਸਪੈਕਟਰ ਤੋਂ ਪੈਨਸ਼ਨ ਆਇਆ। ਮੇਰਾ ਨਾਮ ਨਸੀਬ ਸਿੰਘ ਹੈ। ਸਾਡੇ ਇਸ ਇਲਾਕੇ ਦੇ ਸੱਤ ਪਿੰਡ ਆ ਜੀ ਪਾਰਲੇ ਪਾਸੇ। ਇੱਥੇ ਹਰ ਪਾਰਟੀ, ਜੋ ਪਾਰਟੀ, ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ ਅਸੀਂ ਪੁਲ ਬਣਾਵਾਂਗੇ, ਕਾਂਗਰਸ ਨੇ ਵੀ ਕਿਹਾ ਅਸੀਂ ਪੁਲ ਬਣਾਵਾਂਗੇ, ਬੀਜੇਪੀ ਵੀ ਕਹਿੰਦੀ ਸੀ ਅਸੀਂ ਪੁਲ ਬਣਾਵਾਂਗੇ, ਲੇਕਿਨ ਬਣਾਇਆ ਕਿਸੇ ਨੇ ਨਹੀਂ ਅਜੇ ਤੱਕ। ਸਾਰੇ ਜਦੋਂ ਵਾਅਦਾ ਕਰਨ ਆਉਂਦੇ ਆ, ਉਦੋਂ ਵੋਟਾਂ ਮੰਗਦੇ, ਉਦੋਂ ਕਹਿੰਦੇ ਅਸੀਂ ਕਰਾਂਗੇ। ਇਸੇ ਕਰਕੇ ਸਾਡੇ ਇਸ ਇਲਾਕੇ ਨੇ ਇਸ ਵਾਰ ਵੋਟਾਂ ਦਾ ਬਾਈਕਾਟ ਕੀਤਾ ਸੀ।
ਲੇਕਿਨ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਤੱਕ। ਅੱਜ ਇਹ ਮੁਸ਼ਕਲ ਹੈ ਕਿ ਸਾਨੂੰ ਆਉਣਾ ਜਾਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ। ਪਾਣੀ ਥੋੜ੍ਹਾ ਜਿਹਾ ਦਰਿਆ ਦੇ ਵਿੱਚ ਆਇਆ, ਉਹਦੇ ਕਰਕੇ ਹੀ ਇਹ ਪੁਲ ਟੁੱਟ ਗਿਆ ਅੱਗੋਂ ਔਰ ਸਾਡਾ ਆਉਣਾ ਜਾਣਾ ਮੁਸ਼ਕਲ ਹੈ।